ਪ੍ਰੀਵਿਊ ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪਜੀ ਦਾ ਸਵਾਗਤ ਹੈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਤੀ ਦੀਆਂ ਚੋਣਾਂ ਨੂੰ ਲੈ ਕੇ ਫਤਿਹਗੜ ਚੂੜੀਆਂ ਵਿਖੇ ਈਐਸਪੀ ਰਾਜੇਸ਼ ਕੱਕੜ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ ਚੱਲ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਚੋਣਾਂ ਨੂੰ ਲੈ ਕੇ ਅਸੀਂ ਆਪਣੀ ਸਬਡਿਵੀਜ਼ਨ ਦੀ ਐਸਟੂਨ ਨਾਲ ਲੈ ਕੇ ਉਹ ਪੂਰੀ ਫੋਰਥ ਦੇ ਨਾਲ ਇੱਕ ਫ੍ਰੈਗਮੈਂਟ ਕੀਤਾ ਗਿਆ ਸ਼ਹਿਰ ਫਤਗੜ ਚੂੜੀਆਂ ਵਿੱਚ ਤੇ ਨਾਲ ਹੋਰ ਲੱਗੇ ਪਿੰਡਾਂ ਵਿੱਚ ਅਸੀਂ ਹੀ ਇਹ ਜਿਹੜੀਆਂ ਚੋਨਾਂ ਨੂੰ ਲੈ ਕੇ ਸੈਂਸਿਵ ਸਕਿਉਰਿਟੀ ਨੂੰ ਪਬਲਿਕ ਸੈਂਸਿਵ ਸਕਿਉਰਿਟੀ ਰਵੇ ਇਹ ਮਸਤਬ ਨਾਲ ਇੱਕ ਫ੍ਰੈਗਮੈਂਟ ਦਿੱਤਾ ਗਿਆ ਤੇ ਮੇਰੀ ਅਪੀਲ ਹੈ ਸਾਰੇ ਮਾੜੇ ਅਨਸਰਾਂ ਨੂੰ ਗੈਰ ਹੂਰੀ ਜਿਹੜੇ ਗੈਰ ਸਮਾਜੀ ਅਨਸਰਾਂ ਨੂੰ ਕਿ ਉਹ ਬਾਜ਼ ਰਹਿਣ ਇਹ ਤਾਂ ਆਦੀ ਕੋਈ ਉਹ ਘੱਟਾ ਨੂੰ ਜਾਣਾ ਦੇਣ ਉਹਨਾਂ ਨੂੰ ਨਹੀਂ ਸੀ ਭੁਗਤਣ ਦੇਣਗੇ ਤੇ ਜਿਹੜੇ ਲਾਇਸੈਂਸਧਾਰ ਨੇ ਜਿਹੜਾ ਸਾਰੇ ਸੰਸਦਾਰ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਆਪਣੇ ਜਿਹੜੇ ਲਾਇਸੈਂਸੀ ਵਿਅਪਰ ਨੇ ਉਹ ਥਾਣੇ ਵਿੱਚ ਜਰੂਰ ਜਮਾ ਕਰਾਉਣ ਸਰ ਬਈ ਐਲੀਮੈਂਟ ਜਿਹੜੇ ਉਹਨਾਂ ਨੂੰ ਕੀ ਕਲੀਅਰ ਮੈਸੇਜ ਉਹਨਾਂ ਨੂੰ ਕਲੀਅਰ ਮੈਸੇਜ ਇਹ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਅਹੀ ਘਟਨਾ ਨੂੰ ਜੇ ਅੰਜਾਮ ਦੇਣਗੇ ਤਾਂ ਉਹਨਾਂ ਨੂੰ ਨਿਜੀ ਭੁਗਤ ਦੇ ਪੈਣਗੇ ਚੋਣਾਂ ਨੂੰ ਲੈ ਕੇ ਪੁਤਤੀਆਂ ਆ ਕਿਸ ਤਰ੍ਹਾਂ ਦੀਆਂ ਤਿਆਰੀਆਂ ਬਿਲਕੁਲ ਹਾਡੀਆਂ ਆਂਦੀਆਂ ਚ ਉਹਨਾਂ ਨੂੰ ਲੈ ਕੇ ਪ੍ਰੋਪਰ ਡਿਊਟੀਆਂ ਲੱਗ ਰਹੀਆਂ ਨੇ ਗਸਤਾ ਜਿਹੜੀਆਂ ਅਹੀ ਉਹਨੀਆਂ ਪ੍ਰੋਟ੍ਰੋਲਿੰਗ ਪਾਰਟੀਆਂ ਤਿਆਰ ਕੀਤੀਆਂ ਗਈਆਂ ਨੇ ਅਸੀਂ ਸਾਰੇ ਜਿਹੜੇ 229 ਜਿਹੜੇ ਸਾਡੇ ਪੋਲਿੰਗ ਸਟੂਪਸ ਹੈਗੇ ਆ ਉਹ ਸਾਰੇ ਸਾਊਦੀਆਂ ਦੇ ਉਹਨਾਂ ਨੂੰ ਟੋਟਲੀ ਆਪਣੀ ਪੂਰ ਫਰੂਫ ਜਿਹੜੀ ਹੈ ਸਕਿਉਰਟੀ ਨਾਲ ਅਸੀਂ ਲੈਸ ਰਵਾਂਗੇ ਸਾਡੀ ਪੈਟਰੋਲਿੰਗ ਪਾਰਟੀ ਵੀ ਰਹਿਣਗੀਆਂ ਪੂਰੀ ਡਿਊਟੀ ਵੀ ਰਹੇਗੀ ਤੇ ਉਸ ਤਰ੍ਹਾਂ ਵੀ ਸਾਡੇ ਸਾਰੇ ਰੈਸਟੋਰੈਂਟ ਜਿਹੜੇ ਹਰ ਵਾਰਲੇ ਬਿਲਕੁਲ ਤਿਆਰ ਵਰਤਾਰ ਰਹਿਣਗੇ ਸਰ ਲੋਕਾਂ ਦੀ ਸੁਰੱਖਿਆ ਨੂੰ ਅਸੀਂ ਪੂਰੀ ਤਰ੍ਹਾਂ ਤਿਆਰੀ ਮੈਂ ਦੱਸਿਆ ਜਿਵੇਂ ਤੁਹਾਨੂੰ ਕਿ ਆਂਦੀ ਚੋਰਾਂ ਨੂੰ ਲੈ ਕੇ ਫਰੇਮ ਕੀਤਾ ਗਿਆ ਤੇ ਤਾਂ ਕਿ ਲੋਕਾਂ ਚ ਸੈਂਸ ਆਫ ਸਕਿਉਰਟੀ ਰਵੇ ਤੇ ਜਿਹੜੀ ਅੰਗਿਚੋਨੋਂ ਲੈ ਕੇ ਅਸੀਂ ਹਰ ਬੂਥ ਉਤੇ ਆਪਣੀ ਡਿਊਟੀ ਲਗਾਈ ਗਈ ਹੈ ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਵੀ ਗਈਆਂ ਗਈਆਂ ਨੇ ਉਸ ਤੋਂ ਇਲਾਵਾ ਜਿਹੜੀ ਅਸੀਂ ਆਪਣੇ ਸਾਰੇ ਐਸਟੋ ਆਪਣੇ ਆਪਣੀਆਂ ਰਜ਼ਵਨ ਨਾਲ ਲੈ ਕੇ ਘੂਲਣ ਲੜ ਰਹੇ ਹਾਂਗੇ